ਸ਼੍ਰੀ AnandpurSahib ਦੇ ਵਿੱਚ ਦਿਨ ਦਿਹਾੜੇ ਆਮ ਆਦਮੀ ਪਾਰਟੀ ਦੇ ਆਗੂ ਨਿਤਿਨ ਨੰਦਾ ਦੇ ਉੱਤੇ ਵਿਆਹ ਸਮਾਗਮ ਦੇ ਦੌਰਾਨ ਗੋਲੀ ਚੱਲੀ ਹੈ, ਤਾਂ ਫਾਇਰਿੰਗ ਕੀਤੀ ਗਈ ਹੈ, ਜਿਸ ਦੇ ਵਿੱਚੋਂ ਗੰਭੀਰ ਜ਼ਖਮੀ ਹੁੰਦੇ ਨੇ। ਤਾਂ ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਸਿਰ ਦੇ ਪਿੱਛੇ ਗੋਲੀ ਲੱਗਦੀ ਹੈ ਤੇ ਅਜੇ ਵੀ ਸਰੀਰ ਦੇ ਅੰਦਰ ਫਸੀ ਹੋਈ ਦੱਸੀ ਜਾ ਰਹੀ ਹੈ। ਤਾਂ ਇਸ ਸਾਰੀ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਜ਼ਖਮੀ ਨੰਦਾ ਨੂੰ ਤੁਰੰਤ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ PGI refer ਕਰ ਦਿੱਤਾ। ਤਾਂ ਉਧਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ, ਤਾਂ ਫਾਇਰਿੰਗ ਕਰਨ ਵਾਲਿਆਂ ਦੀ ਪਛਾਣ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਬਣ ਚੁੱਕਿਆ ਹੈ। ਤਾਂ ਇਤਿਹਾਸਕ ਨਗਰੀ ਸ਼੍ਰੀ AnandpurSahib ਦੇ ਵਿੱਚ ਦਿਨ ਦਿਹਾੜੇ ਆਮ ਆਦਮੀ ਪਾਰਟੀ ਦੇ ਆਗੂ ਦੇ ਉੱਤੇ ਗੋਲੀਆਂ ਚੱਲਦੀਆਂ ਨੇ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਸਾਰਾ ਵਾਕਿਆ ਹੋਇਆ ਜੀ?
ਮੈਂ ਨਿਤਿਨ ਨੰਦਾ ਤੇ ਮੈਂ ਇੱਕ ਫੰਕਸ਼ਨ ਤੇ ਗਿਆ ਸੀਗਾ ਤੇ ਉੱਥੇ ਮੈਂ ਲੰਚ ਕਰ ਰਿਹਾ ਤਾ, ਪਤਾ ਨਹੀਂ ਲੱਗਿਆ, ਅਚਾਨਕ ਪਿੱਛੋਂ ਇੱਕ ਕੋਈ ਵਿਅਕਤੀ ਆਇਆ, ਲੋਕਾਂ ਨੇ ਦੱਸਿਆ ਵੀ ਦਲਸ਼ੇਰ ਨਾਂ ਦਾ ਵਿਅਕਤੀ ਹੈ।
ਕੰਬਿਆ ਕਾਹਦੇ ਕਰਦਾ?
ਤੇ ਉਹਨੇ
ਕੋਈ ਨਹੀਂ, ਕੋਈ ਕੰਬ ਨਾ ਯਾਰ, ਕੀ ਹੋ ਗਿਆ?
ਉੱਦਾਂ ਇੱਕ ਉਹ ਹੋ ਜਾਂਦਾ। ਹਾਂ, ਉਹਨੇ ਫਾਇਰ ਮਾਰਿਆ ਪਿੱਛੋਂ।
ਆ ਦੇਖੋ ਭਾਜੀ, ਇਸ ਵੇਲੇ ਦਿਲ ਦੀ ਸਥਿਤੀ ਦੇਖੋ ਜੀ ਕਿੰਨਾ।
ਹਿਸਟਰੀ ਦੇ ਰਹੀ ਸੀ ਗਨ ਸ਼ਾਟ ਦੀ, ਪਰ ਅਸੀਂ ਐਗਜ਼ਾਮਿਨ ਕਰਿਆ ਹੈ, ਠੀਕ ਹੈ। ਇੰਜਰੀ ਲੱਗ ਵੀ ਰਹੀ ਹੈ, ਪਰ ਹੁਣ ਫਰਦਰ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਅੱਗੇ ਭੇਜਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਸਿਕ ਨਹੀਂ ਹੈ, ਸਟੇਬਲ ਹੈ, ਬਿਲਕੁਲ ਓਰੀਐਂਟਡ ਨੇ ਤੇ ਗੱਲਬਾਤ ਕਰ ਰਹੇ ਨੇ। ਬਾਕੀ ਦੇਖਦੇ ਹਾਂ ਅਗਲਾ ਟ੍ਰੀਟਮੈਂਟ ਅੱਗੇ ਹੋਏਗਾ।
ਗੋਲੀ ਲੱਗੀ ਕਿੱਥੇ ਹੈ ਡਾਕਟਰ ਸਾਹਿਬ?
ਬੈਕ ਸਾਈਡ ਆਫ ਹੈਡ।
ਸਿਰ ਤੋਂ?
ਸਿਰ ਦੇ ਵਿੱਚ।
ਤੇ ਗੋਲੀ ਦੀ
ਨਿਕਲ ਗਈ ਹੈ ਕਿ
ਨਹੀਂ, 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 ਇੱਦਾਂ ਦਾ ਕੋਈ ਇੰਜਰੀ ਵੂੰਡ ਨਹੀਂ ਹੈਗਾ, ਠੀਕ ਹੈ। ਐਂਟਰੀ ਵੂੰਡ ਹੈਗਾ, ਐਗਜ਼ਿਟ ਵੂੰਡ ਕੋਈ ਨਹੀਂ ਹੈਗਾ।
ਠੀਕ ਹੈ।
ਠੀਕ ਹੈ।
ਫਰਦਰ ਟ੍ਰੀਟਮੈਂਟ ਦੇ ਲਈ।
ਤੇ ਮੁੱਢਲੀ ਸਹਾਇਤਾ ਤੇ
ਦੇ ਦਿੱਤੀ ਗਈ ਹੈ, ਉਹ ਉਹਦੇ ਪੇਸ਼ੈਂਟ ਸਟੇਬਲ ਕਰਕੇ ਹੀ ਭੇਜਿਆ ਗਿਆ।
ਓਕੇ।
ਅੱਜ ਜਿਹੜੀ ਹੈ AnandpurSahib ਜਿਹੜੀ ਝੱਜ ਰੋਡ ਹੈ, ਅਗੰਮਪੁਰ ਚੌਂਕ ਤੋਂ ਝੱਜ ਰੋਡ ਦੇ ਉੱਤੇ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਉਹ ਇਨਫੋਰਮੇਸ਼ਨ ਮਿਲਦੀ ਸਾਰ ਇਮੀਡੀਏਟਲੀ ਸਾਡੇ SHO AnandpurSahib, DSP ਸਾਹਿਬ ਮੌਕੇ 'ਤੇ ਪਹੁੰਚੇ ਸੀ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਅਸੀਂ ਵੀ ਡਿਸਟ੍ਰਿਕਟ ਹੈੱਡਕੁਆਟਰ ਦੇ ਮੌਕੇ 'ਤੇ ਪਹੁੰਚੇ। ਅਸੀਂ ਮੌਕਾ ਦਾ ਸਾਰਾ ਉੱਥੇ ਵਿਜ਼ਿਟ ਕੀਤਾ, ਦੇਖਿਆ। ਇੱਕ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਦੱਸਣ ਮੁਤਾਬਕ ਲੀਡਰ ਨੇ ਨਿਤਿਨ ਨੰਦਾ ਜੀ, ਤੇ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ, ਜਿਨ੍ਹਾਂ ਦੇ ਉੱਤੇ ਇੱਕ ਫਾਇਰ ਉਹਨਾਂ ਦੇ ਲੱਗਿਆ ਤੇ ਦੋ ਫਾਇਰ, ਤਿੰਨ ਟੋਟਲ ਫਾਇਰ ਹੋਏ ਨੇ, ਦੋ ਫਾਇਰ ਜਿਹੜੇ ਸਾਈਡ ਤੋਂ ਲੰਘ ਗਏ। ਉਹਨਾਂ ਨੂੰ ਇਮੀਡੀਏਟ ਲੋਕਾਂ ਨੇ ਉੱਥੋਂ ਲਿਜਾ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ PGI refer ਕਰ ਦਿੱਤਾ ਗਿਆ। ਤੇ ਹੁਣ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਜਾ ਰਹੇ ਨੇ, ਜਿਨ੍ਹਾਂ ਨਾਲ ਸਾਡੀ ਵੀ ਗੱਲ ਹੋਈ ਹੈ, ਅਜੇ ਉਹਨਾਂ ਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਹੈ, ਉਹ ਗੱਲ ਕਰਦੇ ਜਾ ਰਹੇ ਨੇ। ਫਾਇਰਿੰਗ ਇੰਸੀਡੈਂਟ ਬਾਰੇ ਜਿਹੜਾ ਸਾਨੂੰ ਮੌਕੇ ਦੇ ਲੋਕਾਂ ਨੇ ਦੱਸਿਆ, ਉਹਨਾਂ ਦੇ ਦੱਸਣ ਮੁਤਾਬਕ ਹੈ, ਮੌਕੇ 'ਤੇ ਜਿਹੜੇ ਹਾਜ਼ਰ ਸੀ, ਇੱਕ ਸਾਬਕਾ ਚੰਡੀਗੜ੍ਹ ਪੁਲਿਸ ਦੇ DSP Dilsher Singh, ਇੱਕ ਰਾਮ ਕੁਮਾਰ ਦੋ ਤੇ ਇੱਕ ਅਨਨੋਨ ਵਿਅਕਤੀ ਜਿਹੜਾ ਹੁਣ ਤੱਕ ਲੋਕਾਂ ਦੇ ਦੱਸਣ ਮੁਤਾਬਕ ਜਿਹੜਾ ਸਾਹਮਣੇ ਆਇਆ।
ਜਿੰਨੇ ਹੁਣ ਤੱਕ ਸਾਨੂੰ ਲੋਕਾਂ ਨੇ ਮੌਕੇ ਤੋਂ ਦੱਸਿਆ ਹੈ, ਉਹ ਇੱਕ ਕੋਈ ਸਾਬਕਾ ਡੀਐਸਪੀ ਨੇ ਚੰਡੀਗੜ੍ਹ ਦੇ ਦਲਸ਼ੇਰ ਸਿੰਘ, ਇੱਕ ਰਾਮ ਕੁਮਾਰ ਤੇ ਇੱਕ ਅਨਨੋਨ ਵਿਅਕਤੀ, ਤਿੰਨ ਵਿਅਕਤੀਆਂ ਦਾ ਨਾਮ ਲੈ ਰਹੇ ਨੇ। ਦੇਖੋ, ਜਦੋਂ ਇਹ ਇੰਸੀਡੈਂਟ ਹੋ ਗਿਆ ਤੇ ਅਸੀਂ ਇਮੀਡੀਏਟ ਸਾਡੀ ਪੁਲਿਸ ਜਿਹੜੀ ਐਕਸ਼ਨ ਚ ਆਈ ਹੈ, ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਅਸੀਂ ਅਕਿਊਜ਼ ਨੂੰ ਜਲਦੀ ਜਿਹੜੀ ਆ ਰਾਉਂਡ ਅਪ ਕਰ ਲਾਂਗੇ। ਤੇ ਉਹ ਇਹਨਾਂ ਦਾ ਆਪਸ ਵਿੱਚ ਪਹਿਲਾਂ ਦਾ ਜਿਹੜਾ ਲੋਕਾਂ ਦੇ ਦੱਸਣ ਮੁਤਾਬਕ ਹੈ, ਡਿਸਪਿਊਟ ਵੀ ਚੱਲਦਾ ਇਹਨਾਂ ਦਾ, ਕੋਈ ਪ੍ਰਾਪਰਟੀ ਵਗੈਰਾ ਦਾ ਵੀ ਹੈਗਾ ਤੇ ਉਸ ਰਿਲੇਟਡ ਹੈ ਕੋਈ ਤੇ ਇਸੇ ਕਰਕੇ ਇਹ ਲੋਕਾਂ ਮੁਤਾਬਕ ਜਿਹੜੀ ਹੈ ਉਹ ਘਟਨਾ ਹੋਈ ਹੈ। ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ, ਬਟ ਸਾਡੀਆਂ ਪਾਰਟੀਆਂ ਜਿਹੜੀਆਂ ਸਾਰੀਆਂ ਮੂਵ ਕਰ ਚੁੱਕੀਆਂ ਨੇ ਤੇ ਅਸੀਂ ਜਲਦੀ ਦੋਸ਼ੀਆਂ ਨੂੰ ਅਰੈਸਟ ਕਰ ਲਾਂਗੇ।
ਸਰ, ਕਈ ਵਾਰ ਕੀ ਹੁੰਦਾ ਹੈਗਾ?
ਜੀ, ਉਹਦੇ ਵਾਸਤੇ ਅਸੀਂ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਇੱਕ ਤਾਂ ਅਸੀਂ ਅਕਿਊਜ਼ਡ ਵਾਸਤੇ ਜਿਹੜਾ ਆਲਰੇਡੀ ਜਿਹੜੀ ਆ ਨਾਕਾਬੰਦੀ ਕੀਤੀ ਹੋਈ ਹੈ। ਹੁਣ ਵੀ ਸਾਡੇ ਜਿਹੜੇ ਲੋਕਲ ਇੱਥੋਂ ਦੇ ਐਸਐਚਓ ਦੇ ਉਹ ਸ਼ਹਿਰ ਦੇ ਵਿੱਚ ਮੌਜੂਦ ਨੇ ਤੇ ਅਸੀਂ ਪ੍ਰੀਵੈਂਟਲੀ ਵੀ ਹਾਜ਼ਰ, ਤੁਹਾਡੇ ਸਾਹਮਣੇ ਹਾਜ਼ਰ ਬੈਠੇ ਹਾਂ ਇਸੇ ਕਰਕੇ।